ਸਤਿ ਸ੍ਰੀ ਅਕਾਲ ਜੀ, ਨਮਸਕਾਰ। ਮੈਂ Sardar Travel Guide ਤੋਂ ਅਮਨ ਔਰ ਅੱਜ ਸਾਡੇ ਨਾਲ ਜਿਹੜੇ ਗੈਸਟ ਨੇ ਉਹ ਆਏ ਨੇ ਗੁੜਗਾਉਂ ਤੋਂ।
ਉਹ ਵੀ ਬੈਠੇ ਨੇ ਅਮਨ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ये भी मेरे सरनामा जी है अमन जी और ये इनके मम्मी और पापा। कैसे हो सर जी, आप ठीक हो?
बहुत अच्छे
ਬਿਲਕੁਲ।
एक्चुअली क्या होता है कि हिंदी ना, जैसे हमारे साथ जो भी गेस्ट आते हैं ना, वो हिंदी प्रैक्टिस होता है, लेकिन ਤੁਸੀਂ ਪੰਜਾਬੀ ਬੋਲ ਰਹੇ ਤੇ ਮੈਂ ਹਿੰਦੀ 'ਚ ਗੱਲ ਕਰ ਰਿਹਾ।
ਕੋਈ ਇਹਦੇ 'ਚ ਕੋਈ ਦਿੱਕਤ ਨਹੀਂ ਹੈ, ਅਸੀਂ ਹਿੰਦੀ ਵੀ ਬੋਲ ਲੈਂਦੇ ਹਾਂ।
ਕੋਈ ਗੱਲ ਨਹੀਂ।
ਸੋ ਅੱਜ ਅਸੀਂ ਇਹਨਾਂ ਨਾਲ ਤਰਨ ਤਾਰਨ ਦਰਬਾਰ ਸਾਹਿਬ ਜਾ ਰਹੇ ਹਾਂ, ਉੱਥੇ ਮੱਥਾ ਟੇਕ ਕੇ ਫਿਰ ਵਾਪਸ ਆਵਾਂਗੇ, ਕੁਝ ਅੰਮ੍ਰਿਤਸਰ ਹੋਰ ਵੀ ਹਿਸਟਰੀ ਕਵਰ ਕਰਾਂਗੇ। ਸੋ ਸਾਡੇ ਨਾਲ ਸਾਡੇ ਪੇਜ ਤੇ Sardar Travel Guide ਤੇ ਜੁੜੇ ਰਹੋ। Thank you ma'am, thank you sir.
Thank you.
Thank you ਬੇਟਾ ਜੀ।
Thank you ਜੀ, thank you. Sat Sri ਅਕਾਲ ਜੀ, ਨਮਸਕਾਰ। ਮੈਂ Sardar Travel Guide ਤੋਂ ਅਮਨ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦਾ ਔਰ ਅੱਜ ਸਾਡੇ ਨਾਲ ਜਿਹੜੇ ਗੈਸਟ ਨੇ ਉਹ ਆਏ ਨੇ ਗੁੜਗਾਉਂ ਤੋਂ ਔਰ ਅਸੀਂ ਪਹੁੰਚੇ ਹਾਂ ਦਰਬਾਰ ਸਾਹਿਬ ਤਰਨ ਤਾਰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਅਸਥਾਨ ਤੇ। ਆਓ ਪਹਿਲਾਂ ਤੁਹਾਨੂੰ ਇਸ ਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ ਔਰ ਨਾਲ ਨਾਲ ਇੱਥੋਂ ਦਾ ਇਤਿਹਾਸ ਵੀ ਦੱਸਾਂਗੇ। ਇਹ ਤੁਸੀਂ ਦੇਖ ਸਕਦੇ ਹੋ ਜੀ ਤਰਨ ਤਾਰਨ ਸ਼੍ਰੀ ਦਰਬਾਰ ਸਾਹਿਬ। ਇਹ ਸਰੋਵਰ ਤੁਸੀਂ ਜੋ ਦੇਖ ਰਹੇ ਹੋ, ਇਹ ਆਪਾਂ ਖੜੇ ਹਾਂ ਜੀ ਤਰਨ ਤਾਰਨ ਸ਼੍ਰੀ ਦਰਬਾਰ ਸਾਹਿਬ ਔਰ ਪੰਜਵੇਂ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਇਸ ਸਰੋਵਰ ਦੀ ਖੁਦਾਈ ਕਰਾਈ ਸੀ। ਕਿਹਾ ਜਾਂਦਾ ਸੀ ਕਿ ਜਦੋਂ ਤਰਨ ਤਾਰਨ ਅੰਮ੍ਰਿਤਸਰ ਦੀ ਫੇਰੀ ਤੇ ਗੁਰੂ ਅਰਜਨ ਦੇਵ ਜੀ ਆਏ ਸੀ ਤੇ ਉਹਨਾਂ ਨੂੰ ਇਹ ਜਗ੍ਹਾ, ਇੱਥੇ ਬੇਰੀਆਂ ਟਾਹਲੀਆਂ ਦੇ ਰੁੱਖ ਬੜੇ ਸੋਹਣੇ ਲੱਗੇ ਸੀ ਤੇ ਉਹਨਾਂ ਨੇ ਇੱਥੇ ਇੱਕ ਸਰੋਵਰ ਦੀ ਖੁਦਾਈ ਕਰਵਾਈ ਸੀ ਤੇ ਇੱਥੇ ਇੱਕ ਲੱਖ ਸਤਵੰਜਾ ਹਜ਼ਾਰ ਉਸ ਸਮੇਂ ਉਹਨਾਂ ਨੇ ਪੈਸੇ ਦੇ ਕੇ ਇਹ ਸਾਰੀ ਜਗ੍ਹਾ ਖਰੀਦੀ ਸੀ ਤੇ ਬਾਅਦ ਵਿੱਚ ਇਸ ਸਰੋਵਰ ਦੀ ਖੁਦਾਈ ਪੰਦਰਾਂ ਅਪ੍ਰੈਲ ਪੰਦਰਾਂ ਸੌ ਨੱਬੇ ਈਸਵੀ ਨੂੰ ਬਾਬਾ ਬੁੱਢਾ ਜੀ ਨੇ ਬਾਣੀ ਪੜ੍ਹ ਕੇ ਕੀਤੀ ਸੀ। ਤੇ ਕਿਹਾ ਜਾਂਦਾ ਹੈ ਕਿ ਇਹ ਸਰੋਵਰ ਸਾਰਾ ਪਹਿਲਾਂ ਕੱਚੀਆਂ ਕੱਚਾ ਸੀ ਤੇ ਬਾਅਦ ਵਿੱਚ ਗੁਰੂ ਅਰਜਨ ਦੇਵ ਜੀ ਨੇ ਇਸ ਨੂੰ ਪੱਕਾ ਬਣਾਉਣ ਲਈ ਇੱਥੇ ਇੱਕ ਪੱਕੀਆਂ ਇੱਟਾਂ ਦਾ ਆਲਾ ਬਣਾਇਆ। ਤੇ ਉਸ ਸਮੇਂ ਜਿਹੜਾ ਇੱਥੋਂ ਦਾ ਇੱਕ ਚੌਧਰੀ ਸੀ ਆਲਮਗੀਰ, ਉਹਨੂੰ ਖਬਰ ਪਤਾ ਲੱਗੀ ਕਿਉਂਕਿ ਉਹਨੇ ਇੱਕ ਆਪਣੇ ਫਾਦਰ ਦੀ, ਆਪਣੇ ਇੱਕ ਪਿਤਾ ਦੀ ਯਾਦਗਿਰੀ ਵਾਸਤੇ ਉਹ ਇੱਕ ਸਰਾਂ ਬਣਾ ਰਿਹਾ ਸੀ, ਤੋਂ ਇੱਕ ਪੱਕੀਆਂ ਇੱਟਾਂ ਦੇ ਆਲੇ ਚੋਂ ਇੱਟਾਂ ਚੁੱਕ ਕੇ ਲੈ ਗਿਆ। ਤੇ ਜਦੋਂ ਇਹ ਖਬਰ ਗੁਰੂ ਅਰਜਨ ਦੇਵ ਜੀ ਕੋਲ ਗਈ ਤੇ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਜੇ ਉਹ ਲੈ ਵੀ ਗਿਆ ਏ, ਇਹ ਜਿੱਥੋਂ ਦੀ ਇੱਟ ਆ ਇਹ ਉੱਥੇ ਹੀ ਵਾਪਸ ਆਏਗੀ। ਤੇ ਬਾਅਦ ਵਿੱਚ ਸੋਲਾਂ ਸੌ ਸਤਾਰਾਂ ਸੌ ਛਿਆਹਠ ਦੇ ਵਿੱਚ ਕਰੀਬ ਗੁਰੂ ਅਰਜਨ ਦੇਵ ਜੀ ਦਾ ਬਚਨ ਪੂਰਾ ਹੋਇਆ ਤੇ ਬਾਈ ਖੁਸ਼ਹਾਲ ਸਿੰਘ ਫੈਜ਼ਲਪੁਰੀਆ ਦੇ ਦੋ ਬੱਚੇ ਬਾਬਾ ਬੁੱਧ ਸਿੰਘ ਤੇ ਜੱਸਾ ਸਿੰਘ ਰਾਮਗੜੀਆ ਨੇ ਉਹ ਇੱਟਾਂ ਨੂਰਦੀਨ ਸਰਾਂ ਤੋਂ ਇੱਟਾਂ ਪੁੱਟ ਕੇ ਇਹ ਤਰਨ ਤਾਰਨ ਦੀ ਪਰਿਕਰਮਾ ਦੇ ਵਿੱਚ ਲਾਈਆਂ।
ਇਹ ਸਰੋਵਰ ਜਿਹੜਾ ਤੁਸੀਂ ਦੇਖ ਰਹੇ ਹੋ। ਔਰ ਇਸ ਨਗਰੀ ਤਰਨਤਾਰਨ ਦੀ ਧਰਤੀ ਤੇ ਗੁਰੂ ਅਰਜਨ ਦੇਵ ਜੀ ਨੇ ਇੱਕ ਕੋਹੜੀ ਖਾਨਾ, ਪਹਿਲਾ ਕੋਹੜੀ ਖਾਨਾ ਜਿਹੜਾ ਬਣਾਇਆ ਸੀ। ਕਿਹਾ ਜਾਂਦਾ ਹੈ ਕਿ ਜਦੋਂ ਗੁਰੂ ਅਰਜਨ ਦੇਵ ਜੀ ਸਵੇਰੇ ਸਵੇਰੇ ਸੈਰ ਕਰ ਰਹੇ ਸੀ ਤਾਂ ਇੱਕ ਕੋਈ ਚਾਰ ਪੰਜ ਲੋਕ ਕਿਸੇ ਨੂੰ ਚੁੱਕ ਕੇ ਲੈ ਕੇ ਜਾ ਰਹੇ ਸੀ, ਤਾਂ ਜਦੋਂ ਗੁਰੂ ਅਰਜਨ ਦੇਵ ਜੀ ਨੇ ਪੁੱਛਿਆ ਕਿ ਤੁਸੀਂ ਕਿੱਥੇ ਲੈ ਕੇ ਜਾ ਰਹੇ ਹੋ, ਤੇ ਉਹਨਾਂ ਨੇ ਜਵਾਬ ਦਿੱਤਾ ਸੀ ਕਿ ਇਹਨਾਂ ਨੂੰ ਕੋਹੜ ਦੀ ਬਿਮਾਰੀ ਆ ਤੇ ਇਹਨਾਂ ਨੂੰ ਅਸੀਂ ਬਿਆਸਾ ਦਰਿਆ 'ਚ ਰੋੜਨ ਜਾ ਰਹੇ ਹਾਂ। ਤਾਂ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਨੂੰ ਫਿਰ ਤਰਨ ਤਾਰਨ ਸਰੋਵਰ ਦੇ ਵਿੱਚ ਲਿਆਉਣ ਲਈ ਕਿਹਾ ਸੀ। ਤਾਂ ਉਹ ਇੱਥੇ ਆ ਕੇ ਜਦੋਂ ਤਰਨ ਤਾਰਨ ਸਰੋਵਰ ਦੇ ਵਿੱਚ ਉਹਨਾਂ ਨੂੰ ਇਸ਼ਨਾਨ ਕਰਾਇਆ ਤੇ ਉਹ ਕੋਹੜੀ ਦਾ ਰੋਗ ਦੂਰ ਹੋਇਆ ਤੇ ਇੱਥੇ ਇੱਕ ਕੋਹੜੀ ਖਾਨਾ ਵੀ ਬਣਿਆ। ਇਹ ਤਰਨ ਤਾਰਨ ਦਰਬਾਰ ਸਾਹਿਬ ਤੁਸੀਂ ਸਾਡੇ ਪੇਜ ਤੇ ਦੇਖ ਰਹੇ ਹੋ। ਲਿਆਓ। ਲਓ। ਇਹ ਆਪਾਂ ਹੁਣ ਪਰਿਕਰਮਾ ਦਾ ਕਰਦੇ ਹਾਂ ਸਰੋਵਰ ਦੀ, ਬਹੁਤ ਲੰਬੀ ਪਰਿਕਰਮਾ ਹੈ। ਆਪਾਂ ਨਾਲ ਨਾਲ ਤੁਹਾਨੂੰ ਵੀ ਪਰਿਕਰਮਾ ਕਰਵਾਉਂਦੇ ਹਾਂ।
ਆਪਾਂ ਉਸ ਸਿਰੇ ਤੋਂ ਸ਼ੁਰੂ ਕੀਤਾ ਸੀ ਤੇ ਇੱਧਰ ਆ ਗਏ ਆ। ਇਹ ਵਿੱਚ ਸੈਂਟਰ ਦੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਤਰਨ ਤਾਰਨ ਸਾਹਿਬ। ਇਹ ਮਨਾਰਾ ਕੰਵਰ ਕਿਹਾ ਜਾਂਦਾ ਕਿ ਬਾਅਦ ਵਿੱਚ ਕੰਵਰ ਨੌ ਨਿਹਾਲ ਸਿੰਘ ਨੇ ਇਹ ਮਨਾਰਾ ਵੀ ਬਣਾਇਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿੰਨੇ ਮੀਟਰ ਦੀ ਪੱਗ ਹੈ ਜੀ?
ਇਹ ਗੁਰੂ ਸਾਹਿਬ ਜਾਣੇ, ਗਿਣਤੀ ਕੋਈ ਨਹੀਂ।
ਗਿਣਤੀ ਕੋਈ ਨਹੀਂ ਜੀ।
ਹਾਂਜੀ ਹਾਂਜੀ।
ਕੀ ਨਾਮ ਜੀ ਤੁਹਾਡਾ?
ਜਗੀਰ ਸਿੰਘ।
ਜਗੀਰ ਸਿੰਘ। ਤੇ ਬਾਬਾ ਜੀ, ਕਿੰਨਾ ਸਮਾਂ ਲੱਗਦਾ ਇਹਨੂੰ? ਬ- ਦੋ ਘੰਟੇ?
ਦੋ ਘੰਟੇ ਜੀ। ਹਾਂਜੀ।
ਤੇ ਇਹ ਰੋਜ਼ ਬੰਨ੍ਹਦੇ ਹੋ ਤੁਸੀਂ?
ਹਾਂਜੀ, ਰੋਜ਼ ਰੋਜ਼, ਹਾਂਜੀ।
ਕਿਆ ਬਾਤ ਹੈ ਜੀ।
ਹਾਂਜੀ, ਉਹਦੀ ਬਖਸ਼ਿਸ਼ ਮਹਾਰਾਜ ਦੀ।
ਤੇ ਇੱਥੇ ਰਹਿੰਦੇ ਹੋ ਜੀ?
ਨਹੀਂ ਜੀ, ਇਹ ਨਗਰ ਬੰਦਾ ਕਿਲੋਮੀਟਰ ਦੂਰ ਆ।
ਠੀਕ ਹੈ, ਠੀਕ ਹੈ। ਤੇ ਇਹ ਵ- ਤੁਹਾਨੂੰ ਭਾਰੀ ਨਹੀਂ ਲੱਗਦੀ ਵਜਨ?
ਨਹੀਂ ਜੀ, ਉਹਦੀ ਕਿਰਪਾ ਮਹਾਰਾਜ ਦੀ।
ਵੈਸੇ ਕੁਝ ਆਈਡੀਆ ਕਿੰਨੇ ਮੀਟਰ ਹੋਏਗੀ?
ਹੈਂ? ਇਹਦੇ ਵੀ ਨਾ ਝੂਠ ਬੋਲੇ ਵੀ ਪਤਾ ਕੀ ਆ।
ਅੱਛਾ ਜੀ।
ਹਾਂਜੀ, ਹਾਂ।
ਪੂਰੇ ਖੁਸ਼ ਹੋ?
ਕਿਰਪਾ ਗੁਰੂ ਸਾਹਿਬ ਦੀ।
ਠੀਕ ਹੈ।
ਹਾਂਜੀ, ਕਿਰਪਾ।
Thank you Baba ji, ਧੰਨਵਾਦ। ਵੇਖੋ ਜੀ ਬਾਬਾ ਜੀ ਦੀ ਪਗੜੀ।
ਜੀ।